ਮੈਂ ਡਾਕਟਰ Mangal Physiotherapy clinic Mansa. ਅੱਜ ਆਪਣੇ ਕੋਲ ਇੱਕ ਪੇਸ਼ੈਂਟ ਆਇਆ ਜੀ। ਇਹਨਾਂ ਨੂੰ ਪ੍ਰੋਬਲਮ ਸੀਗੀ Elbow ਜੁਆਇੰਟ ਦੀ, ਜਾਮ ਹੋ ਗਿਆ ਸੀ ਬਹੁਤ ਜ਼ਿਆਦਾ। ਇਹ ਕਾਫੀ ਜਗ੍ਹਾ 'ਤੇ ਜਾ ਕੇ ਆ ਗਏ ਸੀ। ਹੁਣ ਦੱਸਣਗੇ ਵੀ ਕੀ ਮਹਿਸੂਸ ਹੋ ਰਿਹਾ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਗਗਨਦੀਪ ਸਿੰਘ, ਪਿੰਡ ਮਾਨ ਬੀਬੜੀਆਂ ਜੀ। ਮੇਰੇ ਆਪਰੇਸ਼ਨ ਹੋਇਆ ਸੀਗਾ Elbow ਦਾ ਅਤੇ ਜਾਮ ਹੋ ਗਈ ਸੀਗੀ ਇਹ, ਅਤੇ ਮੈਂ ਮਾਨਸਾ ਕਈਆਂ ਨੂੰ ਦਿਖਾਈ, ਆਪਣੇ ਤਿੰਨ ਚਾਰ ਜਣਿਆਂ ਨੂੰ ਦਿਖਾਈ, ਉਹਨਾਂ ਦੇ ਕੋਈ ਹਿਸਾਬ 'ਚ ਨਹੀਂ ਗੱਲ। ਫਿਰ ਮੈਂ ਡਾਕਟਰ ਮੰਗਲ ਸਾਹਿਬ ਕੋਲ ਆਇਆ, ਇਹਨਾਂ ਨੇ ਐਕਸਰਸਾਈਜ਼ਾਂ ਕਰਾ ਕੇ ਬਾਂਹ ਹੁਣ ਵੀ ਠੀਕ ਹੈ ਕਾਫੀ, ਅੱਗੇ ਨਾਲੋਂ 90% ਵਾਂਗੂ ਪੂਰਾ ਫਰਕ ਹੈ ਮੈਨੂੰ। ਅੱਗੇ ਜਮਾਂ ਇੱਥੇ ਖੜ੍ਹ ਗਈ ਸੀ ਬਾਂਹ ਇਹ।
ਨਾ ਇੱਧਰੋਂ ਹੁੰਦੀ ਸੀ ਨਾ ਉੱਧਰੋਂ
ਨਾ ਇੱਧਰੋਂ ਹੁੰਦੀ ਸੀਗੀ, ਨਾ ਇੱਥੇ ਜਾਂਦੀ ਸੀ ਬਾਂਹ, ਨਾ ਐਂ ਜਾਂਦੀ ਸੀ ਬਾਂਹ।
ਪਾਣੀ ਵੀ ਨਹੀਂ ਪੀਤਾ ਜਾਂਦਾ ਸੀ ਹੈਂ?
ਪਾਣੀ ਵੀ ਨਹੀਂ ਪੀਤਾ ਜਾਂਦਾ। ਹੁਣ ਤਾਂ ਵਧੀਆ ਬਾਲ ਬਾਲ ਦਾ ਖਾਓ ਦਾ ਪਾਣੀ ਪੂਣੀ ਜੇ ਮਰਜ਼ੀ ਪੀ ਲੈਂਦਾ ਹੁਣ ਤਾਂ।
ਸਾਰੇ ਕੰਮ ਕਰਨ ਲੱਗੇ, ਮੋਟਰਸਾਈਕਲ ਚਲਾਉਣ ਲੱਗ ਗਏ?
ਮੋਟਰਸਾਈਕਲ ਵੀ ਚਲਾਉਣ ਲੱਗ ਭਾਰ ਪੂਰ ਚੱਕ ਲੈਂਦਾ ਜੀ ਮੈਂ।
ਭਾਰ ਪੂਰ ਵਧੀਆ ਚੱਕਿਆ ਜਾਂਦਾ ਹੁਣ? ਠੀਕ ਹੈ। ਹੁਣ ਤੁਸੀਂ ਸਾਡੇ ਕੋਲੇ ਆ ਕੇ ਕੀ ਮਹਿਸੂਸ ਕਰਦੇ ਹੋ?
ਮਹਿਸੂਸ ਵਧੀਆ ਜੀ। ਮੈਂ ਕਹਿੰਦਾ ਵੱਧ ਤੋਂ ਵੱਧ ਡਾਕਟਰ ਸਾਹਿਬ ਕੋਲੇ ਆਓ, ਜਿਹੜੇ ਬੰਦੇ ਨੂੰ ਕੋਈ ਆਪਣੀ ਜੋੜਾਂ ਦੀ ਜਾਂ ਕੋਈ ਐਕਸਰਸਾਈਜ਼ ਦੀ ਜਾਂ ਕੋਈ ਆਪਣਾ ਕੋਈ ਦਰਦ ਦਾ ਪ੍ਰੋਬਲਮ ਹੈਗੀ ਆ, ਆਓ ਡਾਕਟਰ ਸਾਹਿਬ ਕੋਲ ਮਿਲੋ। ਡਾਕਟਰ ਸਾਹਿਬ ਬਹੁਤ ਵਧੀਆ ਨੇ। ਇਹ ਇਕੱਲੇ ਐਕਸਰਸਾਈਜ਼ ਕਰਾਉਂਦੇ ਨੇ ਜਾਂ ਮਾੜੀ ਮੋਟੀ ਮਸ਼ੀਨਾਂ ਨਾਲ, ਨਾ ਕੋਈ ਦਵਾਈ ਦੇਣ, ਨਾ ਹੋਰ ਕੁਛ ਨਹੀਂ ਕਰਦੇ। ਦਵਾਈ ਨਾਲ ਨਹੀਂ ਕੋਈ ਟਰੀਟਮੈਂਟ ਇਹਨਾਂ ਦਾ ਹੈਗਾ, ਇਕੱਲੀ ਐਕਸਰਸਾਈਜ਼ ਅਤੇ ਦਵਾਈ ਆਪਣਾ।
ਸਹੀ ਫਿਜ਼ੀਓਥੈਰੇਪੀ ਕਰਾ ਰਹੇ ਆ ਵੀ ਕਹਿ ਦੋ।
ਸਹੀ ਫਿਜ਼ੀਓਥੈਰੇਪੀ, ਹਾਂਜੀ।
ਨਾ ਚੇਪੀਆਂ ਲਾਈਆਂ ਤੇ ਨਾ ਤੁਹਾਡੇ ਬਾਰੇ ਲਾਇਆ, ਹੋਰ ਤਾਂ ਨਹੀਂ ਕੋਈ ਕਰਿਆ?
ਕੁਛ ਨਹੀਂ।
ਕੋਈ ਮੈਡੀਸਨ ਦਿੱਤੀ ਹੋਵੇ ਤੁਹਾਨੂੰ?
ਨਾ ਜੀ, ਇਕੱਲੀ ਐਕਸਰਸਾਈਜ਼।
ਠੀਕ। ਕੋਈ ਤੁਹਾਡੇ ਨਾਲ ਧੱਕਾ ਹੋਇਆ ਹੋਵੇ?
ਨਾ, ਜਮਾਂ ਵੀ ਨਹੀਂ।
ਠੀਕ ਹੈ, ਚਲੋ ਧੰਨਵਾਦ।
ਠੀਕ ਹੈ।